ਦੋਸਤੋ, 5620 ਨਵੇਂ ਦੋਨੇ ਟਰੈਕਟਰਾਂ ਦਾ ਬਲੌਗ ਪਾਤਾ। ਮੇਰੇ ਭਰਾ ਜਿੰਨੇ ਮੇਰੇ ਨਾਲ ਜੁੜੇ ਹੋਏ ਆ, ਫਾਇਦਾ ਲੈ ਲਓ ਬਾਈ। ਆ ਲਓ ਬਾਈ ਜੀ, ਇੱਕ ਟਰੈਕਟਰ ਆ ਗਿਆ। ਇੱਕ ਇਹ ਵੀ 0 ਮੀਟਰ ਆ, 790 ਰੇਟ ਕਰਤਾ ਬਾਈ। ਕਹਿੰਦਾ ਸੰਨੀ ਅੱਜ 15 ਅਗਸਤ ਆ ਤਾਂ 15 ਅਗਸਤ ਦੀ ਛੋਟ ਕਰਤੀ ਆ ਭਰਾ। 790 ਟਰੈਕਟਰ ਇਹ ਵੀ ਜਿਹੜੇ ਸੋਨਾਲੀਕਾ 75 RX, ਇਹੋ ਜਿਹੇ ਮਾਡਲ ਬਹੁਤ ਟਰੈਕਟਰ ਇਹਨਾਂ ਕੋਲ ਆ ਕੇ ਭਰਾ ਜਿਹਨਾਂ ਜਿਹਨਾਂ ਨੇ ਦੇਖਣ ਦੀ ਡਿਮਾਂਡ ਭਰਾ ਕਰਦੇ ਸੀਗੇ ਵੀ ਵੀਡੀਓ ਪਾਏ। 120 ਟਰੈਕਟਰ ਆ ਚੁੱਕਿਆ ਬਾਈ। ਜਿਨ੍ਹਾਂ ਭਰਾਵਾਂ ਨੇ ਵੀ ਲੈਣਾ ਟਰੈਕਟਰ, ਫਟਾਫਟ ਕੰਟੈਕਟ ਕਰ ਲਿਓ। ਤੁਹਾਨੂੰ ਪਤਾ 120 ਦੇ ਟਰੈਕਟਰ ਬਹੁਤ ਘੱਟ ਆਉਂਦੇ ਆ। ਕੁੱਕੂ ਟਰੈਕਟਰ ਪਟਿਆਲਾ ਦੇ ਟਰੈਕਟਰ ਆਇਆ ਹੋਇਆ। ਤੁਹਾਨੂੰ ਪਹਿਲਾਂ ਦੱਸਿਆ ਵੀ ਇਹਨਾਂ ਕੋਲ ਪੇਪਰ ਵਰਕ, ਕੋਈ ਵੀ ਟਰੈਕਟਰ ਲਓਗੇ, ਨਾਮ ਆ ਬੰਦਿਆਂ ਦਾ, ਕਾਪੀ ਕਾਗਜ਼ਾਂ ਦੇ ਵਿੱਚ ਇੱਕ ਨੰਬਰ ਬੰਦੇ ਪਟਿਆਲੇ ਦੇ ਵਿੱਚ ਆ ਇਹਨਾਂ ਦਾ ਬਾਈ ਜੀ। ਕਿਤੋਂ ਵੀ ਤੁਸੀਂ ਕੋਈ ਵੀ ਚੀਜ਼ ਲੈ ਲਓ, ਜਿਹੜਾ ਵਪਾਰੀ ਵੀ ਬੰਦਾ ਉਹ ਇਹਨਾਂ ਦੇ ਨਾਮ ਤੋਂ ਹੀ ਇੰਨਾ ਕੁ ਨਾਮ ਚੱਲਦਾ ਵੀ ਕਾਪੀ ਕਾਗਜ਼ਾਂ ਦੀ ਲੋੜ ਹੀ ਨਹੀਂ ਪੈਂਦੀ ਕਹਿਣ ਦੀ, ਵੀ ਇੰਨਾ ਕੁ ਬ੍ਰਾਂਡ ਬਣ ਚੁੱਕਿਆ ਹੈ ਬੰਦੇ ਵੀ ਕੋਈ ਵੀ ਚੀਜ਼ ਇਹਨਾਂ ਦੀ ਬਿਨਾਂ ਪੇਪਰਾਂ ਤੋਂ, ਪੇਪਰਾਂ ਦੇ ਵਿੱਚ ਬਹੁਤ ਵਧੀਆ ਬੰਦੇ ਟਰੈਕਟਰਾਂ ਦਾ ਸੇਲ ਪਰਚੇਜ਼ ਦਾ ਕੰਮ ਆ। ਤੇ ਇਹਨਾਂ ਦੇ ਟਰੈਕਟਰ ਜਿਹੜੇ ਵੀ ਤੁਸੀਂ ਲਓਗੇ, ਵੈਸੇ ਵੀ ਤੁਹਾਨੂੰ ਮਾਰਕੀਟ 'ਚੋਂ ਅਪ ਰੇਟ ਵਿਕਣਗੇ, ਕਿਉਂ ਇਹਨਾਂ ਦੇ ਕਾਗਜ਼ ਪੱਤਰਾਂ ਦੀ ਕਾਰਵਾਈ ਆ ਜਿਹੜੀ ਬਹੁਤ ਵਧੀਆ ਹੁੰਦੀ ਆ। ਆਮ ਬੰਦਾ ਜਿਵੇਂ ਗੱਲ ਕਰ ਲੈਂਦਾ, ਉਹ ਬਾਅਦ 'ਚੋਂ ਗੱਲ 'ਤੇ ਪੂਰੇ ਉੱਤਰਦੇ ਨਹੀਂ ਗੇ। ਇਹ ਬੰਦੇ ਜਿਹੜੀ ਗੱਲ ਕਰਨਗੇ, ਉਹੀ ਗੱਲ ਇੱਟ ਵਰਗੀ ਗੱਲ ਕਰਦੇ ਆ ਬੰਦੇ, ਤਾਂ ਹੀ ਇੰਨਾ ਲੰਮਾ ਸਮਾਂ ਮਾਰਕੀਟ ਦੇ ਵਿੱਚ ਬਾਈ ਚੱਲਣਾ। ਅੱਜ ਵੀ ਬੰਦੇ ਟੌਪ ਦੇ ਉੱਪਰ ਆ ਮਾਰਕੀਟ ਦੇ ਵਿੱਚ, ਤੇ ਕੰਮ ਵੀ ਟੌਪ 'ਤੇ ਆ, ਤੇ ਗੱਲਬਾਤ ਵੀ ਇਹਨਾਂ ਦੀ ਜਿਹੜੀ ਪੇਪਰਾਂ ਦੀ ਜਿੱਥੇ ਕਹਿ ਦੇਣਗੇ ਬਾਈ, ਇੱਟ ਵਰਗੀ ਗੱਲ ਉਹੀ ਨਿਕਲਦੀ ਆ। 2016 ਮਾਡਲ ਆ। ਇੰਜਣ ਤੁਹਾਨੂੰ ਦਿਖਾਵਾਂ, ਇਹਦੇ ਇੰਜਣਾਂ ਦੀ ਤੁਹਾਨੂੰ ਵੀਡੀਓ ਪਾਈ ਸੀ ਬਾਈ, ਖੋਖਰ ਫਾਰਮ ਵਾਲੇ ਲੈ ਗਏ ਸੀ ਭਰਾ, 6 ਸਿਲੰਡਰ ਇੰਜਣ, ਤੇ ਇਹਦੀ ਵੀਡੀਓ ਪਾਈ ਸੀ ਪਿੱਛੇ ਤੁਹਾਨੂੰ ਟਰੈਕਟਰ ਦੀ। ਤੇ ਟਾਇਰ ਦੇਖੋ ਕਿੱਡੇ ਕਿੱਡੇ ਟਰੈਕਟਰ ਦੇ, ਤੇ ਕੰਮ ਵੀ ਇਹਨਾਂ ਟਰੈਕਟਰਾਂ ਨੂੰ ਜਿਹੜੇ ਜ਼ਿਮੀਂਦਾਰ ਭਰਾਵਾਂ ਨੇ ਲੈਣੇ ਆ ਤਾਂ ਬਾਈ ਫੇਰ ਪਾਉਂਦੇ ਜਾ ਕੇ ਪਿੱਛੇ ਰਾਟ ਇਹਦੀ। ਤੇ ਆਹ ਦੇਖੋ ਪਿੱਛੇ ਜੈਕ ਸਿਸਟਮ ਟਰੈਕਟਰ ਦੇ, ਤੇ ਇਹਦਾ ਬ੍ਰਦਰ, ਤੇ ਆਹ ਦੇਖੋ ਪਿੱਛੇ ਸਾਈਡ ਡਿਸਟਰੀਬਿਊਟਰ ਵਗੈਰਾ ਪਹਿਲਾਂ ਹੀ ਕੰਪਨੀ ਨੇ ਕਿੰਨੇ ਕੁ ਦੇ ਦਿੱਤੇ ਆ ਵੀ ਜਿਹੜਾ ਤੁਹਾਨੂੰ ਕੋਈ ਲੋੜ ਹੀ ਨਹੀਂ ਪੈਣੀ ਹੁਣ ਫਿਊਚਰ ਦੇ ਵਿੱਚ ਵੀ 5-10 ਸਾਲ ਤੱਕ ਕੋਈ ਤੁਸੀਂ ਇਹਦੇ 'ਚ ਤੁਸੀਂ ਲਾ ਲਓ ਵੀ ਮੋਡੀਫਿਕੇਸ਼ਨ ਕਰਨ ਦੀ ਲੋੜ ਹੀ ਨਹੀਂ ਗੀ। ਹੁੱਕ ਦੇਖੋ ਟਰੈਕਟਰ ਦੀ। ਤੇ ਇਹ ਭਰਾ ਨਾ ਹੁਣ ਜਿਵੇਂ ਉਹ ਲੈ ਗਏ ਸੀ ਹੁਸ਼ਿਆਰਪੁਰ ਵਾਲੇ, ਉਹ ਚੀਜ਼ਾਂ ਨਾ ਸਾਰੀਆਂ ਗਿਣਿਆ ਕਰੋ, ਹੁਣ ਹਰ ਇੱਕ ਚੀਜ਼ ਦਾ ਫਰਕ ਹੁੰਦਾ। ਇਹ ਟਰੈਕਟਰ ਫਰੈਸ਼ ਦੇ ਵਿੱਚ ਆ, ਜ਼ਿਮੀਂਦਾਰ ਦੇ ਵਿੱਚ ਚੱਲੇ ਹੋਏ ਆ। ਆਹ ਟਰੈਕਟਰ ਦੇਖੋ, ਜੈਕ ਦੇਖੋ ਕਿੱਡੇ ਕਿੱਡੇ ਤਗੜੇ ਆ। ਪਿੰਨਾਂ ਨੂੰ ਵੀ ਗਰੀਸ ਆਉਣ ਨੂੰ ਪਾਈਪਾਂ ਲੱਗੀਆਂ ਹੋਈਆਂ ਵੀ ਦੁਬਾਰੇ ਐ ਨਹੀਂਗਾ ਵੀ ਪਿੰਨ ਵੱਢੀ ਜਾਊਗੀ ਜੈਕ ਦੀ। ਹਰ ਇੱਕ ਚੀਜ਼ ਦਾ ਲਿਫਟ ਇਹਦੀ ਸਿਸਟਮ ਸਾਰਾ ਇਹਦਾ ਸੈਂਸਿੰਗ ਜਿਹੜੀ ਹੁੰਦੀ ਆ ਜੈਕਾਂ ਨਾਲ ਹੀ ਹੁੰਦੀ ਆ। ਕਿੱਡਾ ਤਗੜਾ ਜੁਗਾੜ ਆ ਪਿੱਛੋਂ ਸਾਰਾ। ਤੇ ਇਹਦਾ ਆਈਂ ਰਾਜੇ ਮਾੜਾ ਸ਼ੋਅ ਖੋਲ੍ਹ ਕੇ ਦਿਖਾਈਂ ਟਰੈਕਟਰ ਦੀ, ਮਰਗਾਟ ਵਗੈਰਾ ਸਾਰੇ ਲੱਗੇ ਹੋਏ ਆ। ਤੇ ਟਰੈਕਟਰ ਦਾ weight ਦੇਖ ਲਓ ਅੱਗੇ ਮੇਰੇ ਖਿਆਲ ਤੇ ਕਿੰਨਾ ਵਜਨ ਹੋਣਾ ਰਾਜੇ ਅਗਲਾ?
10 weight ਆ। ਕਿੰਨੇ ਕਿਲੋ ਦਾ weight ਆ ਇਹ? ਇਹ ਘੱਟੋ ਘੱਟ 31 ਕਿਲੋ ਦੀ ਪਲੇਟ ਆ ਇੱਕ ਮੇਰੇ ਖਿਆਲ। 31 ਲਿਖਿਆ, 31 ਕਿਲੋ ਦੀ ਪਲੇਟ ਲਾ ਲਓ ਤੁਸੀਂ, ਤੁਹਾਡਾ 10 ਪਲੇਟਾਂ ਦਾ ਤਿੰਨ ਆਪਣਾ ਹੋ ਗਿਆ, ਇਹ 3 ਕੁਇੰਟਲ ਵਜਨ ਹੋ ਗਿਆ। ਚੱਕੀ ਨਾ ਜੀ। ਤੇ ਇੰਟਰਕੂਲਰ ਦੇਖੋ ਅੱਗੇ, ਤੇ ਸ਼ੋਅ ਵੀ ਪੌੜੀ ਲਾ ਕੇ ਚੜ੍ਹਨ ਵਾਲਾ ਕੰਮ ਆ। ਤੇ ਇੰਟਰਕੂਲਰ ਵਗੈਰਾ ਸਾਰਾ ਕੁਝ ਬਹੁਤ ਤਗੜਾ ਸਿਸਟਮ ਲੱਗਿਆ। ਤੇ ਟਰੈਕਟਰ ਤਕਰੀਬਨ ਹੀ ਬ੍ਰੈਂਡ ਨਿਊ ਹੀ ਪਿਆ ਹਲੇ, ਜਿਹੜੇ ਭਰਾ ਨੇ ਲੈਣਾ ਬਾਈ ਦੇਖ ਲਓ ਆ ਕੇ। CRD model ਆ ਤੇ ਤਕਰੀਬਨ ਕਹਿਣਾ ਪੂਰਾ ਕੰਪਲੀਟ ਹੀ ਆ, ਜਾ ਕੇ ਤੁਸੀਂ ਟਰੈਕਟਰ ਤੋਂ ਕੰਮ ਹੀ ਲੈਣਾ। ਆਹ ਦੇਖੋ ਸਿਸਟਮ ਸਾਰਾ। ਤੇ ਚੱਲਦੀ ਵੀਡੀਓ 'ਚ ਭਰਾਵਾਂ ਨੂੰ ਮੇਰੀ ਵੀ ਬੇਨਤੀ ਹੈ ਇੱਕ, ਮੈਨੂੰ ਤਾਂ ਇਹੀ ਤੁਹਾਡੇ ਤੋਂ ਕਹਿਣਾ ਫਾਇਦਾ ਜਿਹੜਾ ਵੀਡੀਓ ਚੈਨਲ ਸਬਸਕ੍ਰਾਈਬ ਕਰ ਲਓਗੇ, ਜਾਣਕਾਰੀਆਂ ਤੁਹਾਨੂੰ ਆਪਣੇ ਕੰਮ ਨਾਲ ਚੱਲਦੇ ਚੱਲਦੇ ਦੇ ਵਿੱਚ ਤੁਹਾਨੂੰ ਇਹ ਜਾਣਕਾਰੀ ਦੀਆਂ ਦੇਈਦੀਆਂ। ਚੱਲਦਾ ਚੱਲਦਾ ਮੇਰਾ ਵੀ ਨਾਲ ਨਾਲ ਤੁਸੀਂ ਇੰਨਾ ਕੁ ਬੇਨਤੀ ਆ ਸਾਡੀ ਵੀ ਸਾਡਾ ਇਹ ਜਿੰਨਾ ਕੁ ਤੁਸੀਂ ਸਬਸਕ੍ਰਾਈਬ ਕਰ ਦਿੰਦੇ ਹੋ ਚੈਨਲ, ਅੱਗੇ ਵੀਡੀਓ ਭਰਾਵਾਂ ਕੋਲ ਨਾਲ ਦੀ ਨਾਲ ਟਿਲ ਡੇਟ ਪਹੁੰਚ ਜਾਂਦੀ ਆ ਤੇ ਸਾਰੇ ਭਰਾ ਫਾਇਦਾ ਲਾ ਲੈਂਦੇ ਆ। ਤੇ 14 ਲੱਖ ਰੁਪਈਆ ਡਿਮਾਂਡ ਆ ਟਰੈਕਟਰ ਦੀ। ਤੇ ਮਾਡਲ ਰਾਜੇ ਕਿਹੜਾ ਇਹ? 2016 ਮਾਡਲ ਆ, 14 ਲੱਖ ਰੁਪਈਆ ਡਿਮਾਂਡ ਆ। ਭਰਾਵਾਂ ਨੂੰ ਬੇਨਤੀ ਇਹੀ ਆ ਕੇ ਇਹ ਨਾ ਵੱਡੇ ਟਰੈਕਟਰਾਂ ਤੁਹਾਨੂੰ ਪਤਾ ਆ ਕੇ ਮੌਕੇ ਤੇ ਕਾਊਂਟਰ ਤੇ ਹੱਲ ਹੁੰਦਾ। ਤੇ ਅੱਜ ਟਰੈਕਟਰ ਜਿਹੜੇ ਆਏ ਆ 0 ਮੀਟਰ, ਤੁਹਾਨੂੰ ਹਾਲੈਂਡ ਵੀ ਦਿਖਾ ਦਿੰਦਾ ਤੇ ਜਾ ਕੇ ਇਹ ਪ੍ਰੈਜ਼ੈਂਟ ਹੀ ਨਾਲ ਦੀ ਨਾਲ ਚੀਜ਼ ਟਿਲ ਡੇਟ। ਅੱਜ ਪਾਈ ਵੀਡੀਓ, ਕੱਲ੍ਹ ਪਰਸੋਂ ਵਿਕ ਗਿਆ ਇਹ ਟਰੈਕਟਰ। ਇਹਨਾਂ ਦੇ ਵੀ ਕੰਟੈਕਟ ਹੁੰਦੇ ਆ, ਵੀਡੀਓ ਤਾਂ ਹੀ ਨਹੀਂ ਪਾਉਣ ਦਿੰਦੇ। ਤੇ ਕਈ ਭਰਾਵਾਂ ਨੂੰ ਐ ਹੁੰਦਾ ਵੀ ਇਹਨਾਂ ਦੀ ਤਾਂ ਗੱਲ ਹੋਈ ਉਹ ਹੁੰਦੀ ਆ। ਟਰੈਕਟਰ ਤਕਰੀਬਨ ਇਹਨਾਂ ਦੇ ਟੱਚ ਦੇ ਵਿੱਚ ਵਪਾਰੀ ਜੁੜੇ ਹੀ ਹੁੰਦੇ ਆ। ਇੰਟਰਕੂਲਰ ਆਹ ਮੈਨੂੰ ਲੱਗਦਾ ਹਨਾ ਤੇਲ ਠੰਡਾ ਕਰਨ ਵਾਲਾ, ਇਹ ਲਿਫਟ ਵਗੈਰਾ ਦਾ ਜਿਹੜਾ ਤੇਲ ਠੰਡਾ ਕਰਨ ਵਾਲਾ, ਉਹ ਵੱਡੀ ਕਪੈਸਿਟੀ ਦੀਆਂ ਚੀਜ਼ਾਂ। ਟਰਬੋ ਦੇਖ ਲਓ ਅੰਦਰ ਗੱਡੀ ਆ, ਤੇ <laughs> ਟਰਬੋ ਦੇਖ ਲਓ ਬਾਈ। ਤੇ ਕਹਿਣਾ ਵੀ ਜੇ ਹਿਸਾਬ ਨਾਲ ਟਰੈਕਟਰ ਦਾ ਉਸ ਹਿਸਾਬ ਨਾਲ ਟਰਬੋ ਆ। ਟਰਬੋ ਦਾ ਨੰਬਰ ਦੇਖੀ ਕੋਈ ਲੱਗਦਾ ਕਿੰਨਾ ਨੰਬਰ ਟਰਬੋ ਲੱਗੀ ਹੋਈ ਇਹਨੂੰ। ਤੇ ਉਹ ਹੋਲ ਸੈੱਟ ਦੀ ਟਰਬੋ ਆ, ਨਹੀਂ ਹੁਣ ਪੜ੍ਹਿਆ ਤਾਂ ਜਾਂਦਾ ਨਹੀਂ। ਤੁਹਾਨੂੰ ਜ਼ੂਮ ਕਰਕੇ ਇੱਧਰ ਦੀ ਦਿਖਾ ਦਿੰਦਾ, ਦੇਖ ਲਿਓ ਭਰਾਵਾਂ ਨੂੰ ਜਿਹਨਾਂ ਨੂੰ ਪਤਾ। ਤੇ ਟਰਬੋ ਦਾ ਨੰਬਰ ਮੇਰੇ ਤਾਂ ਨਹੀਂ ਹਲੇ ਮਿੱਟੀ 'ਚ ਪਈ ਕਰਕੇ।
ਟਰੈਕਟਰ ਦੀ ਟਰਬੋ ਦੇਖੋ।
ਕਿੱਡੀ ਲੱਗੀ ਆ, 300 WS ਮੇਰੇ ਖਿਆਲ ਮੈਨੂੰ ਨੰਬਰ ਲੱਗਿਆ ਟਰਬੋ ਦਾ। ਬਾਕੀ ਕਈ ਵਾਰਾਂ ਪੜ੍ਹਦਿਆਂ ਸਾਡੇ ਤੋਂ ਵੀ ਗਲਤੀ ਲੱਗ ਸਕਦੀ ਹੈ, ਦੇਖ ਲਿਓ। ਜ਼ੂਮ ਕਰਕੇ ਦਿਖਾ ਦਿੰਦਾ ਤੁਹਾਨੂੰ ਟਰਬੋ। ਤੇ ਕਿ ਜਦੋਂ ਬਲਰ ਹੋ ਜਾਂਦੇ ਆ ਨੰਬਰ, ਛੋਟੇ ਨੰਬਰ ਹੋਣ ਕਰਕੇ। ਟਰੈਕਟਰ ਦੇ ਹਿਸਾਬ ਨਾਲ ਟਰਬੋ ਲੱਗੀ ਆ। ਵੀਡੀਓ ਜਿਨ੍ਹਾਂ ਨੂੰ ਚੰਗੀ ਲੱਗੇ ਬਾਈ ਜੀ, ਚੱਲਦੀ ਚੱਲਦੀ ਲਾਈਕ ਸ਼ੇਅਰ ਕਰ ਦਿਓ। ਐਡੀਆਂ ਜਾਣਕਾਰੀਆਂ ਸਾਡੇ ਚੈਨਲ ਦੇ ਉੱਪਰ ਦੇਈਦੀਆਂ ਤੇ ਜਿਹੜਾ ਵੀ ਟਰੈਕਟਰ ਅਪਡੇਟ ਪਟਿਆਲੇ ਦੀ ਸਾਰੀ ਤੁਹਾਨੂੰ ਦੇਈਦੀ ਆ। ਏਅਰ ਕੰਡਰ ਦੇਖ ਲਓ ਕਿੱਡਾ ਤਕੜਾ। ਟਰੈਕਟਰ ਨੂੰ ਸਮਝ ਲਓ ਵੀ ਦੇਖਣ ਵਾਸਤੇ ਤਾਂ ਆਉਣਾ ਹੈ, ਸਮਝ ਲਓ ਟਰੈਕਟਰ 120 ਪਾਵਰ ਦਾ। ਇਹ ਜਦੋਂ ਟਰੈਕਟਰ ਲੰਘਣਾ ਸੜਕ ਦੇ ਉੱਪਰ ਦੀ, ਅਗਲੇ ਨੇ ਇੱਕ ਵਾਰੀ ਮੁੜ ਮੁੜ ਕੇ ਜ਼ਰੂਰ ਦੇਖਦਾ ਵੀ ਐਡਾ ਟਰੈਕਟਰ। ਤੇ ਹੁਣ ਤਾਂ ਕਹਿਣ ਦਾ ਮਤਲਬ ਵੀ ਹੁਣ ਚੀਜ਼ਾਂ ਥੋੜ੍ਹੀਆਂ ਜਿਹੀਆਂ ਆਮ ਹੋ ਗਈਆਂ ਤਾਂ ਲੋਕਾਂ ਨੂੰ ਲੱਗਣ ਲੱਗ ਗਿਆ, ਨਹੀਂ ਤਾਂ ਪਹਿਲਾਂ ਟਰੈਕਟਰ ਦੇਖਣ ਵਾਸਤੇ ਪਿੰਡਾਂ ਦੇ ਪਿੰਡ ਇਕੱਠੇ ਹੋ ਜਾਂਦੇ ਹੁੰਦੇ ਸੀ। ਤੇ ਟਰੈਕਟਰ ਤੁਹਾਨੂੰ ਬਾਕੀ ਵੀ ਜਿਹੜੇ ਹੋਰ ਆ ਉਹ ਵੀ ਦਿਖਾ ਦਿੰਦਾ। ਤੇ ਬਾਈ ਜੀ ਸਾਰੇ ਭਰਾਵਾਂ ਨੂੰ ਬੇਨਤੀ ਆ, ਚੱਲਦੀ ਚੱਲਦੀ ਵੀਡੀਓ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਭਲਵਾਨ ਟਰੈਕਟਰ ਪਟਿਆਲਾ ਤਾਂ ਸੰਦੀਪ ਸਿੰਘ ਜਿਹੜਾ ਫੇਸਬੁੱਕ ਤੇ ਪੇਜ ਆ ਮੇਰਾ ਨਾਮ ਸੰਦੀਪ ਸਿੰਘ ਦੇ ਨਾਮ ਤੋਂ, ਇੰਸਟਾ ਤੇ ਵੀ ਆਪਣੀਆਂ ਵੀਡੀਓ ਆਉਂਦੀਆਂ ਰਹਿੰਦੀਆਂ ਸੇਮ ਨਾਮ ਤੋਂ, ਭਲਵਾਨ ਟਰੈਕਟਰ ਪਟਿਆਲਾ ਦੇ ਨਾਮ ਤੋਂ।
ਜੈਕ ਦਿਖਾ ਦੇਣਾ ਤੁਹਾਨੂੰ ਕਿੱਡੇ ਕਿੱਡੇ ਤਕੜੇ ਲੱਗੇ ਆ, ਵੇਟ ਸਾਰੇ ਕੰਪਲੀਟ ਹੈ। ਇਹ ਤੋਂ ਬਾਅਦ 5510 ਵੀ ਖੜਾ। ਟਰੈਕਟਰਾਂ ਦੀ ਰੇਂਜ ਬਹੁਤ ਇਹਨਾਂ ਕੋਲ। ਦੁਕਾਨ ਨੰਬਰ ਕਿੰਨੀ ਦੱਸੀ ਰਾਜੇ? 140, 159। ਹਲੇ ਕਿ ਰੋਜ਼ ਅਸੀਂ ਇੱਥੇ ਰਹੀਦਾ, ਕਈ ਵਾਰ ਸਾਨੂੰ ਵੀ ਭੁੱਲ ਜਾਂਦੀ ਹੈ ਦੁਕਾਨ। 140 ਤੇ 159 ਨੰਬਰ ਦੁਕਾਨ ਤੇ ਇਹ ਟਰੈਕਟਰ ਖੜਾ। ਤੇ ਜੈਕ ਦੇਖ ਲਓ ਕਿੱਡੇ ਤਕੜੇ, ਪਿੱਛੋਂ ਹੁੱਕ ਸਿਸਟਮ ਸਾਰਾ, ਲੌਕ ਦੇਖੋ, ਆ ਲੌਕ ਡਬਲ ਡਬਲ ਲੌਕ ਆ ਹੁੱਕ ਨੂੰ। ਕੀ ਕੀ ਫੰਕਸ਼ਨ ਆ ਗੁੱਲੇ ਦਾ। ਰਾਜੇ ਚੱਕੀ ਲੌਕ ਆ, ਇੱਥੋਂ ਹੀ ਲੌਕ ਲੱਗ ਜਾਂਦਾ ਗੁੱਲੇ ਨੂੰ, ਐ ਨਹੀਂ ਵੀ ਗੁੱਲਾ ਲੱਭਦੇ ਫਿਰੋ ਹੁੱਕ ਪਾਉਣ ਵਾਸਤੇ। ਆ ਪਿੱਛੇ ਹੋਰ ਲੌਕ ਆ, ਕੰਪਨੀ ਵੀ ਹੁੱਕ ਦੀ ਤੁਹਾਨੂੰ ਦਿਖਾਵਾਂ ਤੇ ਹਰ ਇੱਕ ਚੀਜ਼ ਤੇ ਬ੍ਰਾਂਡ ਜਿਹੜਾ ਲੱਗਾ ਹੋਇਆ। ਹੁੱਕ ਦੇਖੋ ਤੁਸੀਂ ਤੇ ਕਪੈਸਿਟੀ ਵਗੈਰਾ ਲਿਖੀ ਹੋਣੀ ਹੁੱਕ ਦੇ ਉੱਪਰ ਵੀ ਕਿੰਨੀ ਕਪੈਸਿਟੀ, ਕੀ ਸਿਸਟਮ ਆ। ਪਿੱਛੇ ਪਿੰਨਾਂ ਨੂੰ ਵੀ ਗਰੀਸ ਹੋਣ ਵਾਸਤੇ ਸਾਰਾ ਸਿਸਟਮ, ਜੈਕਾਂ ਦੀਆਂ ਪਿੰਨਾਂ ਤੱਕ। ਤੇ ਪਿੱਛੇ ਆਹ ਦੇਖ ਲਓ ਤੁਸੀਂ ਜੁਗਾੜ ਕਿੱਡੇ ਕਿੱਡੇ ਤਕੜੇ ਲੱਗੇ ਆ। ਹਾਲੇ ਕਿਸੇ ਚੀਜ਼ ਨੂੰ ਚਾਬੀ ਨਹੀਂ ਲੱਗੀ ਹੋਈ। ਚਾਬੀ ਇਹਨੂੰ ਕੀ ਲੱਗਣੀ ਹੈ, 50-50 ਸਾਲਾਂ ਦੀਆਂ ਚੀਜ਼ਾਂ। ਤੇ ਸਾਈਡ ਡਿਸਟ੍ਰੀਬਿਊਟਰ ਦੇ ਪਹਿਲਾਂ ਹੀ ਸਿਸਟਮ ਦੇਖ ਲਓ ਕਿੱਡੇ ਲੱਗੇ ਆ, ਗੇਜ ਤੇ ਇੱਥੋਂ ਇਹਦੀ ਗੇਜ ਆ 60 ਲੀਟਰ ਦਾ, ਮੇਰੇ ਖਿਆਲ 60-70 ਲੀਟਰ ਦਾ ਤੇਲ ਦਾ ਸਿਸਟਮ ਹੋਣਾ ਇਹਦੇ ਵਿੱਚ। ਤੇ ਆਜੋ ਬਾਕੀ ਤੁਹਾਨੂੰ ਟਰੈਕਟਰ ਜਿਹੜੇ ਹੋਰ ਆਏ ਆ holland 0 metre. ਤੇ ਭਰਾਓ ਫਟਾਫਟ ਕਰੋ ਜਿਨ੍ਹਾਂ ਨੇ ਨਵਾਂ ਟਰੈਕਟਰ ਲੈਣਾ, ਬਹੁਤ ਤੁਹਾਡਾ ਫਾਇਦਾ ਇਹਨਾਂ ਟਰੈਕਟਰਾਂ ਦੇ ਵਿੱਚ। ਇਹ ਚੀਜ਼ਾਂ ਰੋਜ਼ ਨਹੀਂ ਲੱਭਦੀਆਂ ਹੈਗੀਆਂ। 120 ਪਾਵਰ ਦੀ ਤਾਂ ਕਹਿਣ ਦਾ ਮਤਲਬ ਐ ਆ ਵੀ ਪਹਿਲਾਂ ਐਡਵਾਂਸ ਬੁਕਿੰਗ ਆ। ਤੇ ਆਜੋ ਲਾਸਟ ਵੀਡੀਓ ਦੇ ਵਿੱਚ ਤੁਹਾਨੂੰ ਹੋਲੈਂਡ ਦਿਖਾ ਦਈਏ ਹੁਣ। ਦੋਸਤੋ, 5620 ਨਵੇਂ ਦੋਨੇ ਟਰੈਕਟਰਾਂ ਦਾ ਬਲੌਗ ਪਾਤਾ। ਮੇਰੇ ਭਰਾ ਜਿੰਨੇ ਮੇਰੇ ਨਾਲ ਜੁੜੇ ਹੋਏ ਆ, ਫਾਇਦਾ ਲੈ ਲਓ ਬਾਈ। 2 ਲੱਖ ਰੁਪਏ ਦਾ ਰੇਟ ਦਾ ਫਰਕ ਪੈਣ ਦਾ ਟਰੈਕਟਰ ਦੇ ਵਿੱਚ। 10 ਲੱਖ ਰੁਪਏ ਦਾ ਟਰੈਕਟਰ ਆ, ਸੇਮ ਕੰਪਨੀ ਗਾਰੰਟੀ ਆ, ਟਰਕੀ ਦਾ ਇੰਜਣ ਆ ਜਿਹੜਾ ਬਾਹਰ ਐਕਸਪੋਰਟ ਹੋਣ ਦਾ ਮਾਡਲ ਟਰੈਕਟਰ 0 ਮੀਟਰ। ਦੋਨੇ ਟਰੈਕਟਰਾਂ ਦੀ ਵੀਡੀਓ ਤੁਹਾਨੂੰ ਕਰਤੀ ਆ, ਜਿਹਨੇ ਭਰਾਵਾਂ ਨੇ ਦੇਖਣੇ ਆ ਟਰੈਕਟਰ ਕੁੱਕੂ ਟਰੈਕਟਰ ਵਾਲਿਆਂ ਦੇ। ਅੱਜ ਦੀ ਡੇਟ ਦੇ ਵਿੱਚ ਤੁਸੀਂ ਜਿਵੇਂ ਅੱਜ ਦਿਨ ਵੀਰਵਾਰ ਤੇ ਇਹ 2-3 ਦਿਨਾਂ ਦੇ ਵਿੱਚ ਟਰੈਕਟਰ, ਅੱਜ 15 ਅਗਸਤ ਆ ਲਾ ਲਓ, ਤੇ ਤਾਂ ਥੋੜ੍ਹਾ ਜਿਹਾ ਟਾਈਮ ਸੀ ਮੈਨੂੰ ਵੀ। CRD model ਆ, ਦੋ ਟਰੈਕਟਰ ਆ, ਦੋਨਾਂ ਦੀ ਵੀਡੀਓ ਤੁਹਾਨੂੰ ਪਾਤੀ ਆ ਤੇ 10 ਲੱਖ ਰੁਪਈਆ ਡਿਮਾਂਡ ਆ। ਬਾਕੀ ਜੋ ਮੈਨੂੰ ਬੁਲਾ ਲਿਓ, ਮੈਨੂੰ ਕਹੋਗੇ ਤਾਂ ਮੈਂ ਮਾਣ ਕਰਾ ਦੂੰਗਾ ਆ ਕੇ ਭਰਾ ਕੋਲੋਂ। ਆਪਣੀ ਮੋੜ ਦੇ ਨੇ ਵੀਰ, ਜਿੰਨੇ ਵੀ ਭਰਾਵਾਂ ਨਾਲ ਬਣੇ ਆ, ਸਾਰੇ ਭਰਾਵਾਂ ਨਾਲ ਪਰਿਵਾਰਕ ਰਿਲੇਸ਼ਨ ਆ ਨਾ ਕੁੱਕੂ ਨਾਲ, ਸੰਨੀ ਬਾਈ ਨਾਲ। ਤੇ ਨਾਮ ਇਹਨਾਂ ਬੰਦਿਆਂ ਦਾ, ਜਿਹੜੀ ਚੀਜ਼ ਕਹਿਣਗੇ ਇੱਟ ਵਰਗੀ ਗੱਲ ਹੋਊਗੀ, ਕੋਈ ਗੱਲ ਗਲਤ ਨਹੀਂ ਕਰਦੇ। ਵਪਾਰੀ ਨੇ ਬਾਈ ਜੀ, 100-100 ਟਰੈਕਟਰ ਹਰ ਟਾਈਮ ਖੜਾ ਹੁੰਦਾ ਬੰਦਿਆਂ ਕੋਲ ਤੇ ਨਾਮ ਆ ਇਲਾਕੇ ਦੇ ਵਿੱਚ ਬੰਦਿਆਂ ਦਾ। ਤਕਰੀਬਨ ਸਾਰੀ ਮੰਡੀ ਦੇ ਜਿੰਨੇ ਟਰੈਕਟਰ ਇਹਨਾਂ ਇਕੱਲਿਆਂ ਕੋਲ ਖੜੇ ਆ ਬਾਈ ਜੀ। ਇੱਕ ਪੇਪਰਾਂ ਵੱਲੋਂ ਟਰੈਕਟਰ ਬਹੁਤ ਬਾਈ ਜੀ ਇਹਨਾਂ ਦਾ ਅੱਜ ਤੱਕ ਕਦੀ ਮੇਰੇ ਖਿਆਲ ਲਾਂਭਾ ਨਹੀਂ ਆਇਆ ਸੀ। ਜਿਉਂ ਛੋਟੇ ਛੋਟੇ ਹੁੰਦੇ ਕੰਮ ਕਰਦੇ ਆ ਵਪਾਰ ਲਾਈਨ ਦਾ ਅਸੀਂ ਵੀ, ਤੇ ਇਹਨਾਂ ਬੰਦਿਆਂ ਦਾ ਬਾਈ ਨਾਮ ਇਲਾਕੇ ਦੇ ਵਿੱਚ। ਤੇ ਇਹ ਤੁਸੀਂ ਆਪਣਾ ਟਰੈਕਟਰ ਜਿਹੜੇ ਭਰਾ ਨੇ ਲੈਣਾ, ਜ਼ਰੂਰ ਆ ਕੇ ਇੱਕ ਵਾਰੀ ਰੇਟ ਕੰਪੈਰੀਜ਼ਨ ਕਰੋ। ਨਵਾਂ ਜ਼ਰੂਰ ਕੰਪਨੀ 'ਚੋਂ ਲੈਣਾ ਜਾਂ 2 ਲੱਖ ਰੁਪਏ ਦਾ ਫਰਕ ਪੈਂਦਾ। ਤੇ ਹੁਣ ਥੋੜ੍ਹਾ ਹਨੇਰਾ ਹੋ ਗਿਆ, ਜਿੰਨੀ ਕੁ ਮੇਰੇ ਤੋਂ ਹੋਈ ਮੈਂ ਵੀਡੀਓ ਕਰਤੀ ਆ, ਲਾਈਵ ਦੇ ਵਿੱਚ ਵੀ ਪਾਤਾ। ਤੇ ਟਰੈਕਟਰ ਜ਼ਰੂਰ ਇੱਕ ਵਾਰੀ ਆ ਕੇ ਚੈੱਕ ਕਰ ਲਿਓ।
ਤੇ ਦੋ ਟਰੈਕਟਰ ਆਏ ਆ, ਦੋ ਆਏ ਆ, ਤਿੰਨ ਆਏ ਆ, ਮੇਰੇ ਖਿਆਲ 2 ਦਿਨ ਰਹਿੰਦੇ ਨਹੀਂ ਟਰੈਕਟਰ ਇਹ। ਡਬਲ ਪੰਪ ਦੇ ਵਿੱਚ ਕਰਤਾ, ਕਾਫੀ ਚੀਜ਼ਾਂ ਦਾ ਫਰਕ ਪਾਇਆ। ਤੁਸੀਂ ਆ ਕੇ ਇੱਕ ਵਾਰੀ ਤਸੱਲੀ ਕਰ ਲਿਓ। ਜੇ ਕੋਈ ਨਵਾਂ ਭਰਾ ਟਰੈਕਟਰ ਲੈਣ ਦੇ ਆ ਤੇ ਇੱਕ ਵਾਰੀ ਆ ਕੇ ਤੇ ਜ਼ਰੂਰ ਆਪਣਾ ਰੇਟ ਦਾ ਕੰਪੈਰੀਜ਼ਨ ਕਰ ਲਓ, ਠੀਕ ਆ ਜੀ। ਆ ਲੌਕ ਜੇ ਪੁੱਠੇ ਖੁੱਲ੍ਹਦੇ, ਬੰਦਾ ਦੂਜੇ ਪਾਸੇ ਨੂੰ ਮਰੋੜੀ ਜਾਂਦਾ। ਤੇ ਆ ਲਓ ਬਾਈ ਜੀ, ਇਹ ਅੰਦਰੋਂ ਵੀ ਟਰੈਕਟਰ ਨਿਗਾਹ ਮਰਾਦਾ ਤੁਹਾਨੂੰ, ਟਰਬੋ ਲੱਗੀ ਆ, ਠੀਕ ਆ ਦੋਸਤੋ। ਤੇ ਹਲੇ ਕਾਫੀ ਕੁਛ ਆ ਦਿਖਾਉਣ ਵਾਲਾ, ਪਰ ਹੁਣ ਬਲੌਗ ਲੰਬਾ ਨਾ ਕਰੀਏ, ਆਪਣੇ ਵਿਊ ਲੈਣ ਦੇ ਮਾਰੇ ਆਪਾਂ ਨੂੰ ਨਹੀਂ ਹੁੰਦਾ ਵੀ ਉਹੀ ਲੰਬੀ ਕਰੀ ਜਾਈਏ ਵੀਡੀਓ ਨੂੰ, ਤੇ ਕੰਮ ਦੀ ਗੱਲ ਕਰੀਦੀ ਅਗਲੇ ਨਾਲ। ਤੇ ਆਹ ਲਓ ਪਿੱਛੇ ਐਕਸਟਰਾ ਜੈਕ ਜਿਹੜਾ ਤੁਹਾਨੂੰ ਪਤਾ ਆਉਣ ਹੀ ਦਿਆ ਸਾਰੇ ਮਾਡਲਾਂ 'ਚ ਹੋਲੈਂਡ ਦੇ ਵਿੱਚ। ਥੋੜ੍ਹੀ ਜਿਹੀ ਲਾਈਟ ਮਾਰ ਕੇ ਤੁਹਾਨੂੰ ਦਿਖਾ ਦਾਂ ਪਿੱਛੋਂ। ਤੇ ਹੁਣ ਜਾਣ ਦਾ ਟਾਈਮ ਆ ਥੋੜ੍ਹਾ ਜਿਹਾ, ਲਓ। ਤੇ ਮੈਟ ਵਗੈਰਾ ਵਿਛੇ ਹੋਏ ਆ। ਟਰੈਕਟਰ ਬਿਲਕੁਲ ਜੋ ਕੰਪਨੀ ਤੁਸੀਂ ਲੈਣਾ ਸੇਮ ਟਰੈਕਟਰ ਆ, ਮੇਡ ਇਨ ਟਰਕੀ ਦੇ ਸਟਿੱਕਰ ਸਾਰੇ ਉਵੇਂ ਹੀ ਲੱਗੇ ਆ। ਲਓ, ਜਿਹਦੇ ਭਰਾ ਨੇ ਵੀ ਨਵਾਂ ਲੈਣ ਦਾ ਵਿਚਾਰ ਆ, ਆ ਕੇ ਟਰੈਕਟਰ ਚੈੱਕ ਕਰ ਲਿਓ। ਤੇ 2 ਲੱਖ ਰੁਪਏ ਦਾ ਫਾਇਦਾ ਹੁੰਦਾ, 2 ਲੱਖ ਰੁਪਈਆ ਥੋੜ੍ਹਾ ਨਹੀਂ ਹੁੰਦਾ। 2 ਲੱਖ ਨਾਲ ਉਹੀ ਤੁਸੀਂ ਅਸੈਸਰੀ ਲਾਓ ਆਪਣੀ ਤੇ ਕੰਮ ਲਓ ਆਪਣਾ। 0 ਮੀਟਰ, ਬਿੱਲ ਤੁਹਾਡੇ ਨਾਮ ਦੇ ਕੱਟੇ ਜਾਣੇ ਆ। 10 ਲੱਖ ਰੁਪਈਆ ਡਿਮਾਂਡ ਆ ਦੋਸਤੋ। ਐ ਨਹੀਂ ਕਹਿ ਦਿੰਦੇ ਬਈ ਹੋਲੈਂਡ ਤਾਂ ਹੋਲੈਂਡ ਹੀ ਆ। ਡਬਲ ਪੰਪ ਇਹਨਾਂ ਨੇ ਵੀ ਇੱਧਰ ਕਰਤਾ ਹੁਣ, ਜਿਵੇਂ ਸਿੰਗਲ ਸਿੰਗਲ ਪੰਪ ਆਉਂਦਾ ਸੀ, ਡਬਲ ਪੰਪ ਹੋਲੈਂਡ ਦੇ ਵਿੱਚ। ਕਾਫੀ ਚੀਜ਼ਾਂ ਦਾ ਥੱਲਿਓਂ ਫਰਕ ਆਇਆ। ਸਾਨੂੰ ਵੀ ਐਂ ਹੁੰਦਾ ਵੀ ਨਵੀਂ ਚੀਜ਼ ਆ ਕੇ ਦੇਖੀਏ, ਅੱਗੇ ਵਾਸਤੇ ਸਾਨੂੰ ਵੀ ਪਾਰਟਸ ਦੀ ਲੋੜ ਪੈਂਦੀ ਰਹਿੰਦੀ ਆ, ਅੱਗੇ ਅੱਗੇ ਪਤਾ ਲੱਗਦਾ ਰਹਿੰਦਾ। ਤੇ ਵੀਡੀਓ ਬਣਾ ਤਾਂ ਲਈਏ, ਕਿਤੇ ਫ੍ਰੀ ਹੋ ਕੇ ਤੇ ਦੇਖਾਂਗੇ। ਇਹ made in Turkey, engine made in Turkey, Turkey the engine ਆ ਤੇ ਐਕਸਪੋਰਟ ਮਾਡਲ ਟਰੈਕਟਰ ਹੋਣੇ ਇਹ। ਤੇ ਬਾਈ ਜਿਨ੍ਹਾਂ ਨੂੰ ਪਤਾ ਜ਼ਰੂਰ ਕਮੈਂਟ ਕਰਕੇ ਦੱਸਿਓ। ਨਿਊ ਹੋਲੈਂਡ 5620। ਇੱਕ ਇਹ ਵੀ 0 ਮੀਟਰ ਆ, 790 ਰੇਟ ਕਰਤਾ ਬਾਈ ਕਹਿੰਦਾ ਸੰਨੀ ਅੱਜ 15 ਅਗਸਤ ਆ ਤਾਂ 15 ਅਗਸਤ ਦੀ ਛੋਟ ਕਰਤੀ ਆ ਭਰਾ। 790 ਟਰੈਕਟਰ ਇਹ ਵੀ ਜਿਹੜੇ ਭਰਾ ਨੇ ਲੈਣਾ 0 ਮੀਟਰ ਬਾਈ ਜੀ, ਨਵਾਂ ਤੇ ਨਵਾਂ ਏਜੰਸੀ ਸਮਝ ਲਓ, ਇਹਨਾਂ ਨੇ ਏਜੰਸੀ ਉਹ ਲੈ ਲਈ ਆ ਜਾ ਕੇ, ਏਜੰਸੀ ਚੋਂ ਲੈ ਲਿਆ ਤੇ ਇਹਨਾਂ ਕੋਲ ਲੈ ਲਿਆ, ਸੇਮ ਆ। ਇੱਕ ਦਿਮਾਗ 'ਚ ਕੀੜਾ ਜਿਹੜਾ ਹੁੰਦਾ ਵੀ ਏਜੰਸੀ ਚੋਂ ਲੈਣਾ, ਬਾਈ ਜੀ ਏਜੰਸੀ 'ਚ ਸੇਮ ਤੁਹਾਨੂੰ ਕੰਪਨੀ ਗਾਰੰਟੀ ਜੋ ਵੀ ਆ, ਸੇਮ ਬਿੱਲ ਕੱਟੇ ਜਾਣੇ ਤੁਹਾਡੇ ਨਾਮ ਦੇ, ਸਾਰਾ ਕੁਝ ਉਵੇਂ ਹੀ ਤੁਹਾਨੂੰ ਲਾ ਲਓ ਟਰੈਕਟਰ ਤੇ ਜੋ ਕੰਪਨੀ ਚੋਂ ਅਸੈਸਰੀ ਮਿਲਣੀ ਆ ਸਾਰੀ, ਇਕੱਲਾ ਇਕੱਲਾ ਨਟ ਨਟ ਮਿਲਣਾ। ਤੇ ਬਹੁਤ ਵੱਡੇ ਵਪਾਰੀ ਨੇ, ਨਾਮ ਆ ਬੰਦਿਆਂ ਦਾ, ਕਾਗਜ਼ਾਂ ਦੇ ਵਿੱਚ ਹਰ ਇੱਕ ਗੱਲ ਜੋ ਕਹਿਣਗੇ ਬਾਈ ਜੀ। ਮਾਰਕੀਟ ਦੇ ਵਿੱਚ ਬਹੁਤ ਪੁਰਾਣੇ ਬੈਠੇ ਆ ਕੁੱਕੂ ਟਰੈਕਟਰ ਵਾਲੇ, ਇਹਨਾਂ ਕੋਲ ਟਰੈਕਟਰ ਦੀ ਵੈਰਾਈਟੀ ਹੋਰ ਵੀ ਬੜੀ ਆ। ਜੇ ਕੋਈ ਟਰੈਕਟਰ ਲੈਣ ਤੁਰੇ ਆ ਪਟਿਆਲੇ ਤੋਂ, ਸਮਝ ਲਓ ਲੈ ਕੇ ਹੀ ਮੁੜੋਗੇ। ਜਿਹੜੇ ਭਰਾ ਨੇ ਲੈਣਾ ਟਰੈਕਟਰ, ਸਮਝ ਲਓ 2-4 ਦਿਨਾਂ ਦੇ ਵਿੱਚ ਗੱਲ ਕਰ ਲਿਓ। ਉਵੇਂ ਹੀ ਸਾਰਾ ਡੰਡਾ ਡਰਾਵਰ ਸਭ ਪਿੱਛੇ ਲੱਗਾ ਕੰਪਨੀ ਦਾ। ਹਾਲੇ ਤੱਕ ਮੇਰੇ ਖਿਆਲ ਕੋਈ ਵੀ ਇੰਪਲੀਮੈਂਟ ਨਹੀਂ ਪਿਆ ਹੋਇਆ, ਜੇ ਕੋਈ ਬੰਦਾ ਕਹੇ ਵੀ ਕਿਸੇ ਨੇ ਚਲਾਇਆ ਹੋਊਗਾ ਜਾਂ ਕੰਮ ਲਿਆ ਹੋਊਗਾ। ਕਲਸਟਰ ਮੀਟਰ ਤੋਂ ਚੈੱਕ ਕਰ ਲਿਓ। ਅੱਜ ਕੱਲ੍ਹ ਜੋ ਗੱਲ ਕਹਿੰਦੇ ਆ, ਕਿਉਂ ਵਪਾਰ ਲਾਈਨ ਦੇ ਵਿੱਚ ਬੜਾ ਨਾਮ ਆ, ਇਹ ਕੋਈ ਵੀ ਗੱਲ ਫਾਲਤੂ ਨਹੀਂ ਗੱਲ ਕਰਦੇ, ਜਿਹੜੀ ਗੱਲ ਪੁਗਾਉਣੀ ਆ ਉਹੀ ਗੱਲ ਨਿਕਲੂਗੀ, ਸੇਮ ਗੱਲ ਜਿਹੜੀ ਹੈਗੀ ਆ। ਆ ਲਓ ਬਾਈ ਜੀ, ਤੇ ਬਾਕੀ ਵੈਰਾਈਟੀ ਬਹੁਤ ਖੜ੍ਹੀ ਆ ਬਾਈ ਜੀ, ਜਿੰਨੇ ਟਰੈਕਟਰ ਲੈਣੇ ਆ ਜਿਨ੍ਹਾਂ ਨੇ ਤਾਂ 0 ਮੀਟਰ ਦੀ ਸਪੈਸ਼ਲ ਵੀਡੀਓ ਕਰੀ ਦੀ ਆ। ਕਈ ਵਾਰ ਨਵਾਂ ਟਰੈਕਟਰ ਲੈਣ ਬਾਰੇ ਸੋਚਿਆ ਹੁੰਦਾ ਅਗਲੇ ਨੇ, ਇਸ ਕਰਕੇ ਇਹ ਵੀਡੀਓ ਸਪੈਸ਼ਲ ਕਰੀ ਸੀਗੀ। ਤੇ ਬਾਕੀ ਵੀ ਰੇਂਜ ਬਹੁਤ ਆ, 6010, 9500 ਆ। 6010 ਦਾ ਵੀਰੇ ਕੀ ਮੰਗਦੇ ਆ?
540 ਦਾ 10.5 ਕਿਸੇ ਨੇ ਦੇਖਣਾ ਹੋਵੇ 540 ਆ। ਸਮਰਾਟ ਦੀ 24 ਮਾਡਲ, ਇਹ ਵੀ 24 ਮਾਡਲ ਆ।
24 ਮਾਡਲ। ਹਾਂਜੀ, 200 ਘੰਟੇ ਚੱਲਿਆ,
ਇਹ ਨੰਬਰ ਕਿੱਥੋਂ ਦਾ ਵੀਰ? 200 ਘੰਟੇ ਚੱਲਿਆ। ਨੰਬਰ ਕਿੱਥੋਂ ਦਾ ਸਨ?
8,15,000 ਦਾ।
815 ਦਾ ਬਾਈ ਜੀ। ਟਰੈਕਟਰ ਦੇਖ ਲਿਓ, 24 ਮਾਡਲ, ਸਮਝ ਲਓ ਏਜੰਸੀ ਚੋਂ ਹੀ ਲੈ ਲਿਆ। 200 ਘੰਟੇ, 24 ਮਾਡਲ ਆ, ਕੀ ਚਲਾ ਲਿਆ ਹੋਊਗਾ ਹਲੇ 6ਵਾਂ 7ਵਾਂ ਮਹੀਨਾ, ਰਿਵਰਸ PTO ਤੇ 24 ਮਾਡਲ। ਨੰਬਰ ਇਹਦਾ ਕਿੱਥੋਂ ਦਾ?
ਇਹ ਅੰਬਾਲੇ ਦਾ।
ਇਹ ਅੰਬਾਲਾ ਨੰਬਰ ਆ, ਅੰਬਾਲਾ ਸਮਝ ਲਓ ਲੋਕਲ ਹੀ ਹੋ ਗਿਆ।
ਇਹ ਮਾਡਲ ਪੁਰਾਣਾ ਆਇਆ, 18,000 ਘੰਟੇ ਚੱਲਿਆ ਹਲੇ। ਹਾਰ ਤੇ ਡੱਬਾ ਲਿਓ, ਲੈ ਜਾਓ।
ਟਰੈਕਟਰ ਤਾਂ ਨਵਾਂ ਹੀ ਪਿਆ ਬਾਈ। ਟਰੈਕਟਰ ਦਾ ਸਮਝ ਲਓ 24 ਮਾਡਲ ਜਿੰਨੀ ਕੰਡੀਸ਼ਨ 3602 ਦੀ, ਮਾਡਲ 18 ਤੇ ਮੈਨੂੰ ਲੱਗਦਾ ਕਿਸੇ ਨੇ ਚਲਾਇਆ ਹੀ ਨਹੀਂਗਾ ਟਰੈਕਟਰ, ਲੈ ਕੇ ਉਵੇਂ ਹੀ ਖੜਾ ਰਿਹਾ। ਤੁਸੀਂ ਦੇਖ ਲਓ ਟਰੈਕਟਰ ਚੱਲਿਆ, ਹਾਰ ਤੇ ਡੱਬੇ ਕਹਿੰਦੇ ਉਵੇਂ ਹੀ ਪਏ ਆ ਟਰੈਕਟਰ।
ਹਾਰ ਤੇ ਡੱਬੇ ਵਾਲਾ ਟਰੈਕਟਰ ਹੈ, 5 ਲੱਖ ਦਾ ਲੈ ਜਾਓ।
5 ਲੱਖ ਰੁਪਈਏ ਦਾ ਬਾਈ, ਕੋਈ ਮਾੜਾ ਨਹੀਂ ਜਿਹਨੇ ਲੈਣਾ, ਨਵਾਂ ਟਰੈਕਟਰ ਪਿਆ ਬਾਈ ਜੀ। ਮੈਨੂੰ ਪਤਾ ਸਾਡੇ ਰਿਸ਼ਤੇਦਾਰ ਲਏ ਆ 7 ਲੱਖ ਰੁਪਈਏ ਦਾ ਟਰੈਕਟਰ, ਸੇਮ ਕੰਡੀਸ਼ਨ ਦਾ ਟਰੈਕਟਰ ਤੇ ਟਰੈਕਟਰ ਦਾ ਰੇਟ ਵੀ ਕੁਛ ਨਹੀਂ। ਬਾਹਰ ਦਾ ਨੰਬਰ ਨਹੀਂ ਮਿਲਦਾ ਬਾਈ ਜੀ, ਲੋਕਲ ਨੰਬਰ ਟਰੈਕਟਰ ਆ ਇਹਨਾਂ ਕੋਲ। ਪੇਪਰਾਂ ਦੇ ਵਿੱਚ ਜਿਹੜੀ ਚੀਜ਼ ਲਓਗੇ ਇਹਨਾਂ ਕੋਲ ਬਾਈ ਜੀ, ਕੱਲ੍ਹ ਨੂੰ ਜਦੋਂ ਮਰਜ਼ੀ ਅੱਧੀ ਰਾਤ ਨੂੰ ਵੇਚ ਲਓ। ਇਹਨਾਂ ਦੇ ਟਰੈਕਟਰ ਹਰਿਆਣਾ ਨੰਬਰ ਆ, ਬਿਲਕੁਲ ਨਵਾਂ ਹੀ ਪਿਆ, ਕਿਸੇ ਨੇ ਟਰੈਕਟਰ ਚਲਾਇਆ ਹੀ ਨਹੀਂ, ਮੈਨੂੰ ਲੱਗਦਾ 200 ਘੰਟੇ ਚੱਲਿਆ ਟਰੈਕਟਰ। ਹੈ ਜੀ, 1000 ਘੰਟੇ, ਸੋਰੀ 1000 ਘੰਟੇ ਚੱਲਿਆ ਬਾਈ। ਵੀਡੀਓ ਚੱਲਦੀ ਦੇ ਵਿੱਚ ਗਲਤੀ ਲੱਗ ਜਾਂਦੀ ਹੈ ਕਈ ਵਾਰਾਂ, ਕੋਈ ਟਰੈਕਟਰ ਕਈਆਂ ਦੀ ਵੀਡੀਓ ਬਣਾਈ ਹੈ, 1000 ਘੰਟੇ ਚੱਲਿਆ ਟਰੈਕਟਰ। 2018 ਮਾਡਲ ਹੈ, ਕੋਈ 18 ਮਾਡਲ ਆ, 1000 ਘੰਟੇ ਦਾ ਚੱਲਣਾ ਹੀ ਹੈ, ਕੋਈ 4 ਤੇ 2 6 ਸਾਲ, ਪਰ ਚਲਾਈ ਉਨੀ ਨਹੀਂ ਹੈਗੀ ਟਰੈਕਟਰ ਦੀ ਜਿੰਨੀ ਆ। ਰੰਗ ਰੁੰਗ ਦੇਖ ਲਓ, ਕੋਈ ਟੱਚਿੰਗ ਫਚਿੰਗ ਕਈ ਵਾਰਾਂ ਕਹਿੰਦਾ ਕਹਿ ਦਿੰਦਾ ਰੰਗਿਆ ਹੁੰਦਾ, ਕੋਈ ਵੀ ਚੀਜ਼ ਕਹਿੰਦੇ ਗਰੰਟੀ ਹੈ, ਕੋਈ ਵੀ ਪਾਰਟ ਨੂੰ ਰੰਗ ਹੋਇਆ ਹੋਵੇ।
ਗਰੰਟੀ ਆ, ਲਿਖ ਕੇ ਵੀ ਦਵਾਂਗੇ ਜੇ ਰੰਗ ਹੋਏ ਵਾਪਸ।
1000 ਘੰਟਾ ਚੱਲਿਆ। ਆਹ ਪੈਰਦਾਨਾਂ ਦੇ ਰੰਗ ਉਤਰਿਆ ਤਾਂ ਉਹੀ ਉਤਰਿਆ ਵਾ, ਕੋਈ ਦੁਬਾਰੇ ਐ ਨਹੀਂ ਵੀ ਪੇਂਟਰ ਤੋਂ ਜਾ ਕੇ ਕੋਈ ਕਲਮ ਲਵਾਈ ਹੋਵੇ, ਗਰੰਟੀ ਲਿਖ ਕੇ ਲੈ ਜਿਓ। ਹੋਰ ਕੋਈ ਮੇਨ ਟਰੈਕਟਰ? ਬਾਕੀ 4x4 ਤਾਂ ਬੜੇ ਖੜੇ ਆ। 5405 ਦਾ ਕੀ ਮਾਨ ਹੈ ਵੀਰ?
10.5 ਦਾ।
10.5 ਦਾ 5405। ਮਾਡਲ ਕਿਹੜਾ?
ਇਹ 22।
2022 ਮਾਡਲ ਆ, 54 5। ਪਿੱਛੇ ਬਾਈ ਮੈਨੂੰ ਫੋਨ ਵੀ ਆਇਆ ਸੀ, ਬਾਈ ਕਹਿੰਦੇ 5405 ਨਹੀਂ ਹੈਗਾ ਕੋਈ। ਬਾਈ ਆ ਖੜਾ ਬਾਈ, ਦੇਖ ਲਿਓ, 22 ਮਾਡਲ ਟਰੈਕਟਰ ਆ, 10.5 ਡਿਮਾਂਡ ਆ ਟਰੈਕਟਰ ਦੀ। ਇਹ ਵੀ ਨਵਾਂ ਹੀ ਪਿਆ ਕੋਰਾ। ਇਹ 655 ਹੋਰ ਖੜਾ ਇੱਕ, ਇਹ 4x4 ਆ ਬਾਈ ਜੀ। ਆ ਲਓ 4x4, ਕੋਈ ਭਰਾ ਪੁੱਛ ਰਹੇ ਸੀ ਕਮੈਂਟ ਦੇ ਵਿੱਚ, 4x4 ਖੜਾ। ਟਰੈਕਟਰ ਕਾਹਦਾ ਬਾਈ? ਇਹ ਵੀ ਝੋਟਾ ਹੀ ਆ। ਇਹਦੀ ਕੀ ਡਿਮਾਂਡ ਆ ਵੀਰੇ?
970 ਦਾ।
ਇਹ 9,70,000 ਰੁਪਏ ਦਾ। ਪੰਜਾਬ ਨੰਬਰ ਆ ਇਹ, ਪੰਜਾਬ ਨੰਬਰ। ਮਾਡਲ ਕਿਹੜਾ ਦੱਸਿਆ ਜੀ ਇਹ?
ਮਾਡਲ
2021 ਮਾਡਲ ਆ ਜੀ, 970 ਦਾ, ਪੰਜਾਬ ਨੰਬਰ। ਹੋਰ ਕਿਹੜਾ ਕਹਿ ਰਹੇ ਸੀ?
ਇਹ ਵੀ ਤੋਹਫਾ ਖੜਾ।
50 50 ਆਈ ਆ ਲਾ ਵੀਰ, 50 50 ਆਈ ਦੇ ਬੜੇ ਫੋਨ ਆ ਗਏ ਭਾਈ। ਆ ਦੇਖ ਲਓ, ਨਾਲੇ ਲੋਕਲ ਨੰਬਰ ਆ। ਟਰੈਕਟਰ ਬਹੁਤ ਸਾਫ਼ ਆ, ਤੋਤਾ ਹੀ ਪਿਆ ਬਿਲਕੁਲ, ਰੰਗ ਰੁੰਗ ਸਾਰਾ ਟਰੈਕਟਰ ਦੂਰੋਂ ਹੀ ਨਕਸ਼ਾ।
14 ਮਾਡਲ ਹੈ, ਕੱਲਾ ਕਲੱਚ ਖੁੱਲਿਆ।
14 ਮਾਡਲ ਆ, ਕੱਲਾ ਕਲੱਚ ਖੁੱਲਿਆ ਬਾਈ ਕਹਿੰਦਾ। ਦੇਖ ਲਓ, ਆਪਣੇ ਆਪ ਦੱਸਣ ਦੇ ਗੱਲ ਜਿਹੜੀ ਆ, ਨਹੀਂ ਤਾਂ ਦੁਕਾਨਦਾਰ ਕੋਈ ਗੱਲ ਵੈਸੇ ਹੀ ਨਹੀਂ ਦੱਸਦਾ ਹੁੰਦਾ।
ਟਾਇਰ ਵੀ ਨਾਲ ਦੇ ਆ, ਨਾਲ ਦੇ ਨਾਲ ਦੇ ਅਗਲੇ ਨਾਲ ਦੇ ਆ, ਪਿਛਲੇ BKT ਦੇ ਡਿਸਟ੍ਰੀਬਿਊਟਰ ਵੀ ਲੱਗਿਆ।
ਟਾਇਰ ਨਾਲ ਦੇ ਟਾਇਰ ਇਹਦੇ 14 ਮਾਡਲ ਦੇ ਨਾਲ ਦੇ ਟਾਇਰ ਆ। ਆ ਲਓ ਜੀ, ਅਗਲੇ ਨਾਲ ਦੇ, ਪਿਛਲੇ ਡਿਸਟ੍ਰੀਬਿਊਟਰ ਕਹਿੰਦੇ ਸਾਈਡ ਡਿਸਟ੍ਰੀਬਿਊਟਰ ਲੱਗਿਆ ਹੋਇਆ। ਇਹਦੀ ਕੀ ਡਿਮਾਂਡ ਆ ਵੀਰ?
ਇਸ ਦੇਣ ਵਾਲੀ ਗੱਲ 4.5 ਦਾ ਵੀ ਦੇਣਾ।
ਦੇਣ ਵਾਲੀ ਗੱਲ ਆ, ਕਹਿੰਦੇ 4.5 ਦਾ, ਮਾੜਾ ਕੋਈ ਨਹੀਂ ਬਾਈ। 3-3 ਲੱਖ ਦੇ ਤਾਂ ਹੁਣ ਬਾਹਰ ਦੇ ਨੰਬਰ ਵਿਕੀ ਜਾਂਦੇ ਆ, ਨਾਲੇ ਵੈਸਟ ਬੰਗਾਲ।
ਸੋਨਾਲੀਕਾ 75 RX, ਇਹੋ ਜਿਹੇ ਮਾਡਲ ਬਹੁਤ ਟਰੈਕਟਰ ਇਹਨਾਂ ਕੋਲ ਆ ਕੇ ਭਰਾ ਜਿਹਨਾਂ ਜਿਹਨਾਂ ਨੇ ਦੇਖਣੇ ਆ। ਕੈਬਨ ਵਾਲਾ ਕਿੰਨਾ ਸੋਹਣਾ ਟਰੈਕਟਰ ਆ। ਜਿਹੜੇ ਭਰਾ ਨੂੰ ਲੋੜ ਆ, ਜ਼ਰੂਰ ਆ ਕੇ ਟਰੈਕਟਰ ਦੇਖਿਓ। ਆਟੋ ਲਿਫਟ, AC cabin ਲੱਗਿਆ ਬਾਗਾਂ ਵਾਸਤੇ, ਜਿਨ੍ਹਾਂ ਨੂੰ ਟਰੈਕਟਰ ਲੋੜ ਆ ਬਾਗ ਬੂਗ ਵਾਸਤੇ, 4x4 tractor ਬੜੇ ਭਰਾ ਪੁੱਛਦੇ ਹੁੰਦੇ ਆ, ਤੇ ਆ ਕੇ ਜ਼ਰੂਰ ਇਹਨਾਂ ਨਾਲ ਇੱਕ ਵਾਰੀ ਗੱਲ ਕਰ ਲਿਓ। ਤੇ ਕੁੱਕੂ ਟਰੈਕਟਰ ਦੇ ਵਿੱਚ ਟਰਬੋ ਦਿਖਾਵਾਂ ਤੁਹਾਨੂੰ, ਜਿਵੇਂ ਏਅਰ ਕਲਿੰਡਰ ਟਰਬੋ ਵਾਲਾ ਆਇਆ, ਜਿਹੜਾ ਪੱਖੀ ਵਾਲਾ ਸਿਸਟਮ, ਇਹ ਤੁਸੀਂ ਦੇਖਿਆ ਹੋਣਾ, ਬਹੁਤ ਘੱਟ ਟਰੈਕਟਰਾਂ ਦੇਖਣ ਨੂੰ ਮਿਲਦਾ, ਜਾਂ ਇਹ 855 ਦੇ ਵਿੱਚ ਆਇਆ ਸੀਗਾ। ਇਹ ਸੋਲਿਸ ਦੇ ਵਿੱਚ ਟਰਬੋ ਸਿਸਟਮ ਲੱਗਿਆ ਹੋਇਆ, ਸੋਲਿਸ ਖੜਾ ਇੱਥੇ ਤੇ ਮੋਟਾਨਾ ਮਾਡਲ ਹੈ ਸੋਲਿਸ ਦਾ, ਤੇ ਇਹ ਵੀ ਇਹਨਾਂ ਕੋਲ ਕੁੱਕੂ ਵਾਲਿਆਂ ਕੋਲ ਖੜਾ। ਆ ਜਾਓ, ਟਰੈਕਟਰ ਜਿਹੜੇ 0 ਮੀਟਰ ਹਾਲੈਂਡ ਆਏ ਆ ਤੁਹਾਨੂੰ ਦਿਖਾ ਦਾਂ। ਬਹੁਤ ਵਧੀਆ ਵੈਰਾਈਟੀ ਹਾਲੈਂਡ ਦੀ ਆਈ ਇਹਨਾਂ ਕੋਲ। ਜਿਨ੍ਹਾਂ ਨੇ ਵੀ ਹਾਲੈਂਡ 0 ਮੀਟਰ ਟਰੈਕਟਰ ਲੈਣੇ ਆ, 5620 ਤੇ ਲਾਈਵ ਦੇ ਵਿੱਚ ਵੀ ਤੁਹਾਨੂੰ ਟਰੈਕਟਰ ਦਿਖਾਤਾ ਸੀਗਾ, ਰਿਵਰਸ PTO, ਤੇ ਮਾਡਲ ਇਹਨਾਂ ਦੇ ਵਿੱਚ ਬਹੁਤ ਆਏ ਇਹਨਾਂ ਕੋਲ, ਤੇ ਆ ਕੇ ਗੱਲ ਕਰ ਲਿਓ। ਟਰੈਕਟਰ ਇਹ ਤਾਂ ਸਮਝ ਲਓ ਵੀ ਜਿਵੇਂ ਅੱਜ ਟਰੈਕਟਰ ਆਇਆ, 2-3 ਦਿਨ ਦੇ ਵਿੱਚ ਇਹ ਟਰੈਕਟਰ ਜਿਹੜੇ ਨਵੇਂ ਆ ਬਾਈ, ਜਿਨ੍ਹਾਂ ਨੇ ਲੈਣੀ ਆ ਚੀਜ਼, ਜਿਹੜੇ ਅੱਜ ਕੱਲ੍ਹ ਤੁਹਾਨੂੰ ਪਤਾ ਏਜੰਸੀ ਨਾਲੋਂ ਰੇਟ ਦੇ ਵਿੱਚ ਫਰਕ ਪੈ ਜਾਂਦਾ। ਜਿਹਨੇ ਟੈਲ ਦੀ ਟਰਬੋ ਆ, ਨਵਾਂ ਟਰੈਕਟਰ ਆ ਸਾਰਾ, ਹਾਲੇ ਤੱਕ ਸਟੀਕਰ ਵੀ ਕੰਪਨੀ ਦੇ ਉਵੇਂ ਹੀ, ਜੇ ਉਹ ਸਮਝ ਲਓ ਵੀ ਏਜੰਸੀ ਤੋਂ ਸਿੱਧਾ, ਬਿੱਲ ਵੀ ਤੁਹਾਡੇ ਨਾਂ ਦੇ ਕੱਟੇ ਜਾਣੇ ਆ। ਨਵਾਂ ਟਰੈਕਟਰ ਆ, ਇੱਕ ਵਾਰੀ ਜ਼ਰੂਰ ਇਹਨਾਂ ਨਾਲ ਆ ਕੇ ਤੁਸੀਂ ਰੇਟ ਵਗੈਰਾ ਦੀ ਗੱਲ ਕਰ ਲਿਓ। 16 9 30 ਦੇ ਟਾਇਰ ਆ, ਪਿੱਛੇ ਸਪੈਸ਼ਲ ਐਡੀਸ਼ਨ ਵਾਲਾ, ਪਿੱਛੇ ਜੈਕ ਜੁੱਕ ਸਾਰਾ ਸਿਸਟਮ ਲੱਗਿਆ, ਤੇ ਇਹਦੇ ਵਿੱਚ ਮਾਡਲ ਬੜੇ ਆ। ਤਾਂ ਹੁਣ ਜਿਹੜੇ ਭਰਾ ਇਸ ਬਾਰੇ ਜਾਣਦੇ ਆ, ਆਪਾਂ ਬਾਹਲੀ ਗੱਲ ਕਰੀਏ ਵੀ ਇਹ ਤਾਂ ਹੁਣ ਹਾਲੈਂਡ ਦਾ ਜਿਹੜਾ ਬੰਦਾ ਕੰਮ ਕਰਦਾ, ਜਿਵੇਂ ਨਵੇਂ ਟਰੈਕਟਰਾਂ ਦੀ ਜਿਵੇਂ ਸਾਰੀ ਗੱਲਬਾਤ, ਈਕੋ, ਈਕੋ ਪਲੱਸ, ਇਹਨਾਂ ਚੀਜ਼ਾਂ ਦਾ ਬੜਾ ਫਰਕ ਆਇਆ। ਇਹਦੇ 'ਚ ਕਰੀਪਰ ਗੇਅਰ ਵੀ ਆਏ ਆ। ਮਾਡਲ ਬਹੁਤ ਟਰੈਕਟਰ ਹਾਲੈਂਡ ਵੀ ਕੱਢਣ ਦੇ ਆਉਣ ਵਾਲੇ ਟਾਈਮ ਦੇ ਵਿੱਚ। ਇਹ ਕਲਸਟਰ ਮੀਟਰ ਵਗੈਰਾ ਤੁਹਾਨੂੰ ਦਿਖਾਤਾ, 0 ਮੀਟਰ ਆ ਟਰੈਕਟਰ ਤੇ ਆਪਣਾ ਭਰਾ।